ਤੁਹਾਨੂੰ ਆਹ ਦਿਖਾ ਰਿਹਾ ਹੈਗਾ, ਦੇਖੋ, ਇਹ ਇੱਥੋਂ ਇਹ ਪਾਣੀ ਵਾਹਣ ਦੇ ਵਿੱਚ ਵੀ ਜਾਂਦਾ ਹੈ। ਇਹਦੇ ਅੰਦਰੋਂ ਜਿਹੜੀਆਂ ਪਾਈਪਾਂ ਪਈਆਂ, ਉਹ ਮੈਂ ਤੁਹਾਨੂੰ ਸਾਹਮਣੇ ਨਾ ਇੱਥੋਂ ਜ਼ੂਮ ਕਰਕੇ ਦਿਖਾਉਣਾ। ਉੱਥੇ ਨਾ ਇਹਦਾ ਪਿੱਟ ਲਾਏ ਵੇ ਆ, ਜਿਹੜੇ ਬੋਰ ਕਰੇ ਵੇ ਆ ਦੋਨੇ ਪਾਸੇ ਉਹਦੇ। ਉਹ ਸੀਗਾ, ਇੱਕ ਉਰਲੇ ਪਾਸੇ ਬੋਰ ਹੈ, ਇੱਕ ਪਰਲੇ ਪਾਸੇ ਬੋਰ ਹੈ। ਉਹਦੇ ਵਿੱਚ ਵੀ, ਧਰਤੀ ਦੇ ਵਿੱਚ ਵੀ ਜਾ ਰਿਹਾ। ਆਹੀ ਚੀਜ਼ ਜਿਹੜੀ ਇੱਥੇ ਆਪਾਂ ਖੜ੍ਹੇ ਆ, ਇਹੀ ਚੀਜ਼ ਉਹ ਧਰਤੀ ਦੇ ਵਿੱਚ ਜਾਂਦੀ ਹੈ। ਇਹ ਔਨ ਰਿਕਾਰਡ ਹੈ। ਪ੍ਰਦੂਸ਼ਣ ਕੰਟਰੋਲ ਬੋਰਡ ਦੀਆਂ ਜਿਹੜੀਆਂ ਟੀਮਾਂ ਆਈਆਂ ਸੀਗੀਆਂ, ਉਹਨਾਂ ਨੂੰ ਵੀ ਪੈਂਦਾ ਹੋਇਆ ਪਾਣੀ ਦਿਖਾਇਆ ਹੈਗਾ ਤੇ ਫਿਰ ਵੀ ਇਹ ਤੇ ਕਾਰਵਾਈ ਨਹੀਂ ਹੋ ਰਹੀ। ਤੇ 18/5/2025 ਨੂੰ ਨਾ ਧਰਨਾ ਜਿਸ ਦਿਨ ਸਟਾਰਟਿੰਗ ਹੁੰਦੀ ਹੈਗੀ, ਉਸ ਦਿਨ ਇੱਕ ਟਰੱਕ ਫੜਿਆ ਸੀਗਾ ਜਿਹੜਾ ਓਵਰਲੋਡਿੰਗ ਸੀਗਾ, ਜਿਹਦੇ ਤਕਰੀਬਨ 3-3 ਫੁੱਟ ਉੱਪਰ ਟਾਇਰ ਦੀਂਹਦੇ ਹੈਗੇ। ਉਸ ਦਿਨ ਫੜਾਇਆ ਪੁਲਿਸ ਨੂੰ, ਪ੍ਰਸ਼ਾਸਨ ਨੇ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਕਰੀ। ਆ ਪਰਸੋਂ ਚੌਥੇ ਸਾਡੇ ਪਿੰਡ ਦੇ ਵਿੱਚ ਜਿਹੜੀਆਂ ਤਾਰਾਂ ਤੋੜੀਆਂ ਸੀਗੀਆਂ, ਚਲੋ ਬਿਜਲੀ ਬੋਰਡ ਨੂੰ ਤਾਂ ਉਹਨਾਂ ਨੇ ਖਰਚਾ ਭਰਨਾ ਜਿਹੜਾ ਭਰਤਾ, ਤੇ ਪ੍ਰਸ਼ਾਸਨ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ, ਕਿਉਂਕਿ ਇੱਕ ਤਾਂ ਓਵਰਲੋਡਿੰਗ ਸੀਗਾ, ਇੱਕ ਉਹ ਤੇ ਬਿਨਾਂ ਨੰਬਰ ਪਲੇਟਾਂ ਤੋਂ ਸੀਗਾ। ਪੁਲਿਸ ਨੂੰ ਪੁੱਛਿਆ, ਕਹਿੰਦੇ ਸਾਡੀ ਕੋਈ ਕਾਰਵਾਈ ਨਹੀਂ ਬਣਦੀ। ਇੱਥੋਂ ਇਹ ਲੱਗਦਾ ਵੀ ਹੋ ਸਕਦਾ ਇਹ ਪੁਲਿਸ ਵੀ ਭਾਈ ਇਹਨਾਂ ਦੇ ਨਾਲ ਰਲੀ ਹੈ। ਸਾਨੂੰ ਤਾਂ ਇਹ ਲੱਗਦਾ ਵੀ ਸਾਰਾ ਕੁਝ ਇਹਨਾਂ ਦੇ ਨਾਲ ਰਲੇ ਹੀ ਲੱਗਦਾ ਹੈ, ਤਾਂ ਕਰਕੇ ਇਹ ਸਾਡੇ ਪਿੰਡ ਨੂੰ ਮਾਰਨ ਤੇ ਤੁਲੇ ਪਏ ਆ। ਪਤਾ ਨਹੀਂ ਜਿੰਨਾ ਚਿਰ ਪਿੰਡ ਦੇ ਵਿੱਚੋਂ ਹਲੇ ਇੱਕ ਬੰਦਾ ਅੰਨ੍ਹਾ ਹੋਇਆ ਕਿ 20-30 ਇਕੱਠਾ ਸਾਡਾ ਸਾਰਾ ਪਿੰਡ ਜਿੰਨਾ ਕੁ ਅੰਨ੍ਹਾ ਨਹੀਂ ਹੁੰਦਾ ਜਾਂ ਕੈਂਸਰ ਦਾ ਇੱਥੋਂ ਸਾਡੇ ਪਿੰਡੋਂ ਟ੍ਰੇਨ ਭਰ ਕੇ ਬੀਕਾਨੇਰ ਨੂੰ ਨਹੀਂ ਜਾਂਦੀ, ਓਨਾ ਚਿਰ ਇਹਨਾਂ ਨੇ ਕੋਈ ਸਾਡੀ ਨਹੀਂ ਸੁਣਨੀ। ਸੋ ਇਹ ਆਹ ਦੇਖੋ, ਆਹ ਚੀਜ਼ਾਂ ਨੇ। ਹੁਣ ਇਹ ਚੀਜ਼ਾਂ ਦੇ ਨਾਲ ਹੁਣ ਦੱਸੋ ਸਾਡੀਆਂ ਫਸਲਾਂ ਬਚਣਗੀਆਂ ਇਹਦੇ ਨਾਲ? ਸਾਡਾ ਧਰਤੀ ਵੀ ਇਹਦੇ ਨਾਲ ਪੋਲੂਟ ਕਰੀ ਜਾਂਦੇ। ਥੱਲੇ ਵਾਲਾ ਪਾਣੀ, ਜਿੱਥੋਂ ਅਸੀਂ ਪਾਣੀ, ਜਿਹੜਾ ਪਾਣੀ ਪੀਣਾ ਹੈ, ਅਸੀਂ ਥੱਲੋਂ ਧਰਤੀ ਦੇ ਵਿੱਚੋਂ ਲੈਣਾ ਹੈ, ਉਹ ਪਾਣੀ ਵੀ ਸਾਡਾ ਇਹਨਾਂ ਨੇ ਖਰਾਬ ਕਰਤਾ, ਸਾਡੀ ਹਵਾ ਨੂੰ ਵੀ ਖਰਾਬ ਕਰਤਾ, ਸਾਡੀਆਂ ਫਸਲਾਂ ਵੀ ਖਰਾਬ ਕਰਤੀਆਂ, ਸਾਡੀਆਂ ਨਸਲਾਂ ਵੀ ਖਰਾਬ ਕਰਤੀਆਂ। ਸੋ ਬਹੁਤ ਵੀਡੀਓ ਪੈ ਗਈਆਂ, ਇੰਨੀਆਂ ਵੀਡੀਓ ਤਾਂ ਇੱਕ ਪਈ ਬਹੁਤ ਹੁੰਦੀ ਹੈ ਤੇ ਬਹੁਤ ਕੁਛ ਅਸੀਂ ਦਿਖਾਤਾ। ਪ੍ਰਦੂਸ਼ਣ ਕੰਟਰੋਲ ਬੋਰਡ ਦੀਆਂ ਟੀਮਾਂ ਖੁਦ ਆ ਕੇ ਦੇਖ ਗਈਆਂ, ਆ ਕੇ ਉਹ ਮੰਨ ਵੀ ਗਈਆਂ ਵੀ ਭਾਈ ਹਾਂ, ਇੱਥੇ ਬਹੁਤ ਪ੍ਰਦੂਸ਼ਣ ਵੀ ਹੈਗਾ। ਆਪਦੇ ਮੂੰਹੋਂ ਮੰਨੀ ਜਾਂਦੀਆਂ, ਵੀਡੀਓ ਦੇ ਵਿੱਚ ਔਨ ਰਿਕਾਰਡ ਆ ਉਹਨਾਂ ਦਾ, ਉਹ ਕਹਿ ਰਹੇ ਆ। ਆਹ ਦੇਖੋ ਬੱਚੇ ਜਾਂਦੇ, ਇੱਥੋਂ ਦੀ ਵੈਨਾਂ ਲੰਘਦੀਆਂ ਹੈਗੀਆਂ ਸਾਰੀਆਂ ਤੇ ਮੂੰਹ ਬੰਨ੍ਹ ਕੇ ਬੱਚੇ ਇੱਥੋਂ ਲੰਘਦੇ ਹੈਗੇ। ਦੋ ਸਕੂਲ ਹੈ ਇੱਥੇ ਵੱਡੇ, DAV ਤੇ ਸਟਾਰ ਪਲੱਸ, ਉਹਨਾਂ ਦੀਆਂ ਘੱਟੋ ਘੱਟ 10,000 ਬੱਚਾ ਉੱਥੇ ਪੜ੍ਹਦਾ ਹੈ। ਉਹਨਾਂ ਦੀਆਂ ਵੈਨਾਂ ਇੱਥੋਂ ਦੀ ਲੰਘਦੀਆਂ, ਉਹ ਜਾਂਦੀਆਂ ਵੈਨਾਂ ਬੱਚਿਆਂ ਦੀਆਂ। ਆਹ ਸਾਹਮਣੇ ਗਰੀਬ ਨੇ ਠੇਕੇ ਤੇ ਵਾਹਣ ਲਿਆ ਸੀਗਾ, ਉਹਦਾ ਮਾਰਤਾ ਤੇ ਸੁਣਵਾਈ ਕੋਈ ਹੈ ਹੀ ਨਹੀਂ। ਤੇ ਆਪ ਅਸੀਂ ਮਾੜਾ ਜਿਹਾ ਇੱਥੇ ਬੈਠੇ ਸੀਗੇ, ਪੜਕ ਦੇ ਨੇ ਪ੍ਰਸ਼ਾਸਨ ਨੇ ਥੱਲੇ ਕਰਤੇ ਤੇ ਬਿਜਲੀ ਬੋਰਡ ਸਾਡੇ ਕੋਲ ਤਿੰਨ ਵਾਰੀ, ਚਾਰ ਵਾਰੀ ਸਾਡੇ ਕੋਲ ਬਿਜਲੀ ਬੋਰਡ ਚੜ੍ਹ ਕੇ ਆ ਗਿਆ, ਉਹਨਾਂ ਨੇ ਨਹੀਂ ਸਾਡੀ ਸੁਣੀ। ਇਹਦੀ ਘੁਰਕੀ ਤੇ ਸਾਰਾ ਪ੍ਰਸ਼ਾਸਨ ਜਾਗ ਪੈਂਦਾ। ਅਸੀਂ ਯਾਰ, ਘੱਟੋ ਘੱਟ 4000 ਦੀ ਆਬਾਦੀ ਨੂੰ ਇਹ ਬੰਦਾ ਪ੍ਰਭਾਵਿਤ ਕਰੀ ਜਾਂਦਾ, ਇੱਕ ਬੰਦਾ 4000 ਬੰਦੇ ਨੂੰ ਮਾਰ ਰਿਹਾ, ਅੱਜ ਇਹਦੀ ਸਾਡੀ ਕੋਈ ਸੁਣਵਾਈ ਹੀ ਨਹੀਂ।